ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਅਕਲਪੁਰ ਦੇ ਵਿਅਕਤੀ ਜਗਤਾਰ ਸਿੰਘ ਤਾਰੀ ਦੇ ਕਾਤਲਾਂ ਵਿੱਚੋਂ ਫਿਲੌਰ ਪੁਲਿਸ ਨੇ ਦੋ ਕਾਤਲਾਂ ਨੂੰ ਕੀਤਾ ਕਾਬੂ। ਦੇਖੋ ਕਿਵੇਂ ਹੋਏ ਵੱਡੇ ਖੁਲਾਸੇ, ਕੀ ਨਿਕਲੀ ਕਤਲ ਦੀ ਅਸਲੀ ਵਜ੍ਹਾ। ਬਕਾਪੁਰ ਦੇ ਵਿਅਕਤੀਆਂ ਦੇ ਵਿੱਚੋਂ ਪਿੰਡ ਅਕਲਪੁਰ ਵਿਖੇ ਆ ਕੇ ਹਾਤੇ ਤੇ ਬੈਠ ਕੇ ਸ਼ਰਾਬ ਪੀ ਕੇ, ਆਂਡੇ ਖਾ ਕੇ ਕਰਦੇ ਸੀ ਹੱਲਾ ਗੁੱਲਾ। ਰੋਕਦਾ ਸੀ ਜਗਤਾਰ ਸਿੰਘ ਤਾਰੀ, ਪਿੰਡ ਵਿੱਚ ਨਹੀਂ ਪੈਣ ਦੇਵਾਂਗਾ ਖੱਪ। ਪਰ ਉਸਦੇ ਪਿੰਡ ਦਾ ਹੀ ਵਿਅਕਤੀ ਗੋਲੀ, ਜੋ ਰੱਖਦਾ ਸੀ ਜਗਤਾਰ ਸਿੰਘ ਤਾਰੀ ਦੇ ਨਾਲ ਪੁਰਾਣੀ ਰੰਜਿਸ਼, ਉਸਦੀ ਸੀ ਬਹੁਤ ਹੀ ਗਹਿਰੀ ਦੁਸ਼ਮਣੀ। ਉਸਨੇ ਲਿਆ ਆਪਣੀ ਦੁਸ਼ਮਣੀ ਦਾ ਬਦਲਾ। ਬਾਹਰਲੇ ਵਿਅਕਤੀਆਂ ਨੂੰ ਨਾਲ ਰਲ ਕੇ ਉਹਨਾਂ ਨੇ ਜਗਤਾਰ ਸਿੰਘ ਤਾਰੀ ਦੇ ਉੱਪਰ ਕੀਤਾ ਹਮਲਾ, ਜਿਸ ਨਾਲ ਹੋ ਗਏ ਉਸ ਦੀ ਮੌਕੇ ਤੇ ਲਿਜਾਂਦੇ ਹੋਏ ਰਸਤੇ ਦੇ ਵਿੱਚ ਇਲਾਜ ਲਈ ਲੁਧਿਆਣਾ ਵਿਖੇ ਮੌਤ। ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਵੱਲੋਂ ਕੀਤੇ ਗਏ ਵੱਡੇ ਖੁਲਾਸੇ, ਦਿੱਤੀ ਪੱਤਰਕਾਰਾਂ ਨੂੰ ਜਾਣਕਾਰੀ। ਕਿਹਾ ਬਾਕੀ ਵੀ ਦੋਸ਼ੀਆਂ ਨੂੰ, ਕਾਤਲਾਂ ਨੂੰ ਜਲਦੀ ਹੀ ਕੀਤਾ ਜਾਵੇਗਾ ਕਾਬੂ। ਡਾਕਟਰ ਰਾਣਾ ਅਪਰਾ ਦੀ ਫਿਲੌਰ ਤੋਂ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਇਹ ਨੌਜਵਾਨ ਜਗਤਾਰ ਸਿੰਘ, ਉਹਦੀ ਬੀਤੀ ਰਾਤ ਜਿਹੜੀ ਆ ਉਹ ਮੌਤ ਹੋਈ ਆ। ਉਹਦੇ ਵਿੱਚ ਅਸੀਂ FI number ਜਿਹੜੀ ਉਹ 7 ਦਰਜ ਕੀਤੀ ਗਈ ਆ। ਇਹ ਜਿਹੜਾ ਵਿਅਕਤੀ ਸੀ, ਇਹਦਾ ਇੱਕ ਦੋਸਤ ਹੈਗਾ ਸੀ ਜਾਣਕਾਰ ਗੋਲੂ, ਉਹਦੀ ਆਪਸ ਵਿੱਚ ਇਹ ਰੰਜਿਸ਼ ਸੀ ਨਾਲ ਜਿਹੜੇ ਪੰਜ ਸੱਤ ਮਾੜੇ ਅਨਸਰ ਸਨ, ਜਿਨ੍ਹਾਂ ਦੇ ਉੱਤੇ ਬਾਈ ਨੇਮ ਅਸੀਂ ਪੰਜ ਜਣਿਆਂ ਤੇ FIR ਉਹਦੀ ਵਾਈਫ ਜਿਹੜੀ ਸੀਮਾ, ਉਹਦੀ ਸਟੇਟਮੈਂਟ ਤੇ ਦਰਜ ਕੀਤੀ ਗਈ ਆ। ਇਹ ਪੰਜਾਂ ਦੇ ਵਿੱਚੋਂ ਦੋ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਗਏ ਨੇ ਤੇ ਪੰਜ ਤੋਂ ਲੈ ਕੇ ਸੱਤ ਅਣਪਛਾਤੇ ਸਨ, ਜਿਹੜੇ ਕਿ ਉਸ ਟਾਈਮ ਉਹਨਾਂ ਨੇ ਸਰੀਏ ਦੇ ਰੋਡ ਨਾਲ ਇਹਦੇ ਸਿਰ ਦੇ ਵਿੱਚ ਵਾਰਦਾਤ ਕੀਤੀ, ਮਾਰਨ ਦੇ ਨਾਲ ਇਹਦੀ ਮੌਤ ਹੋਈ ਹੈ ਤੇ ਅਸੀਂ ਇਹਦਾ ਪੋਸਟਮਾਰਟਮ ਕਰਵਾ ਰਹੇ ਹਾਂ ਤੇ ਫਰਦਰ ਇਹਨਾਂ ਦਾ ਜਿਹੜਾ ਪੋਸਟਮਾਰਟਮ ਲੈ ਕੇ ਤੇ ਇਹਨਾਂ ਦੀ ਜਿਹੜੀ ਰੰਜਿਸ਼ ਆ ਆਪਸ ਵਿੱਚ, ਕਾਰਨ ਕੀ, ਮੌਤ ਦਾ ਕਾਰਨ ਕੀ ਸੀ, ਉਹ ਵੀ ਕਲੀਅਰ ਕੀਤਾ ਜਾਵੇਗਾ ਤੇ ਇਹਨਾਂ ਦੇ ਵਿਰੁੱਧ ਜਿਹੜੀ ਬਣਦੀ ਕਾਰਵਾਈ ਆ ਉਹ ਸਖਤੀ ਨਾਲ ਕੀਤੀ ਜਾਵੇਗੀ ਤੇ ਜਿਹੜੇ ਦੋਸ਼ੀ ਰਹਿੰਦੇ ਨੇ ਉਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਇਹਦਾ ਅਸੀਂ ਜਿਹੜਾ ਪ੍ਰੀਵੀਅਸ ਰਿਕਾਰਡ ਪੁਲਿਸ ਰਿਮਾਂਡ ਦੇ ਵਿੱਚ ਕਲੀਅਰ ਕਰਾਂਗੇ ਵੀ ਇਹਨਾਂ ਦਾ ਜਿਹੜਾ ਮਾੜੀ ਪਿਛੋਕੜ ਹੈਗੀ ਆ, ਉਹ ਇਹਨਾਂ ਦੇ ਕੋਈ ਮੁਕੱਦਮਾ ਦਰਜ ਹੈ ਜਾਂ ਨਹੀਂ। ਇਹ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਉਹ ਸਾਹਮਣੇ ਜਿਹੜੇ ਆ ਫੈਕਟਸ ਲਿਆਵਾਂਗੇ। ਨਹੀਂ, ਇਹ ਕੋਈ ਨਸ਼ੇ ਵਾਲੇ ਨਹੀਂ ਹੈਗੇ। ਇਹਨਾਂ ਦੀ ਪੁਰਾਣੀ ਥੋੜੀ ਰੰਜਿਸ਼ ਵੀ ਚੱਲਦੀ ਸੀ। ਕੁਝ ਇੱਕ ਉੱਥੇ ਹਾਤਾ ਹੈਗਾ ਜਿਹਦੇ ਵਿੱਚ ਆਮ ਜਿਹੜੇ ਇਹ ਮੁੰਡੇ ਤਿੰਨ ਚਾਰ ਜਣੇ ਸੀ, ਉਹ ਸ਼ਰਾਬ ਪੀਣ ਆ ਜਾਂਦੇ ਸੀ। ਪਿੰਡ ਦੇ ਵਾਸੀ ਵੀ ਇਹਨਾਂ ਨੂੰ ਰੋਕਦੇ ਸੀ ਤੇ ਇਹ ਜਿਹੜਾ ਮ੍ਰਿਤਕ ਸੀ ਜਗਤਾਰ ਸਿੰਘ, ਇਹਦੇ ਮਨ ਦੇ ਵਿੱਚ ਵੀ ਗੱਲ ਸੀ ਸ਼ਾਇਦ ਇਹਦੇ ਵੀ ਇਹ ਸਾਨੂੰ ਰੋਕਦਾ ਹੈਗਾ। ਇਸ ਵਜ੍ਹਾ ਰੰਜਿਸ਼ ਨਾਲ ਇਹਨਾਂ ਦੀ ਜਿਹੜੀ ਉਹ ਲੜਾਈ ਹੋਈ ਤੇ ਲੜਾਈ ਹੋਣ ਤੋਂ ਬਾਅਦ ਇਹਨਾਂ ਨੇ ਇਕੱਠੇ ਹੋ ਕੇ ਉਹਦੇ ਸੱਟਾਂ ਮਾਰ ਕੇ ਉਸ ਦੀ ਤੇਜ਼ ਹਥਿਆਰਾਂ ਨਾਲ ਮੌਤ ਕਰ ਦਿੱਤੀ।
ਪਹਿਲਾਂ ਲੜਾਈ ਹੋਈ ਸੀ?
ਉਹਦੇ ਨਾਲ ਇੱਕ ਸਾਥੀ ਸੀ ਗੋਲੂ, ਉਹਦੇ ਨਾਲ ਉਹਨਾਂ ਦੀ ਰੰਜਿਸ਼ ਚੱਲਦੀ ਸੀ। ਇਸ ਲੜਕੇ ਨਾਲ ਉਹਨਾਂ ਦੀ ਹਾਲ ਦੀ ਉਸ ਸਮੇਂ ਕੋਈ ਰੰਜਿਸ਼ ਨਹੀਂ ਸੀ ਤੇ ਇਹ ਉਹਦੇ ਕਰਕੇ ਹੀ ਜਿਹੜਾ ਇਹ ਅੱਗੇ ਫਰਦਰ ਜਿਹੜਾ ਇਹ ਕਤਲ ਹੋ ਗਿਆ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।